ਜਦੋਂ ਅਸੀਂ ਕਿਸੇ ਨਾਲ ਮਿਲਦੇ ਹਾਂ ਤਾਂ ਸਭ ਤੋਂ ਪਹਿਲਾਂ ਅਕਸਰ ਅੱਖਾਂ ਤੇ ਧਿਆਨ ਜਾਂਦਾ। ਕਿਸੇ ਦੀਆਂ ਅੱਖਾਂ ਗੂੜ੍ਹੀਆਂ, ਭੂਰੀਆਂ, ਹਲਕੀਆਂ ਨੀਲੀਆਂ, ਹਰੀਆਂ ਵੀ ਹੋ ਸਕਦੀਆਂ ਨੇ। ਇਹ ਰੰਗ ਕਈ ਵਾਰ ਰੌਸ਼ਨੀ ਦੇ ਅਸਰ ਨਾਲ ਬਦਲਦੇ ਦਿਖਾਈ ਦਿੰਦੇ ਨੇ। ਦੁਨੀਆ ਭਰ 'ਚ ਅੱਖਾਂ ਦੇ ਰੰਗਾਂ ਦੀ ਵਿਆਪਕ ਵੱਖਰਤਾ ਮਿਲਦੀ ਆ। ਭੂਰੇ ਰੰਗ ਸਭ ਤੋਂ ਆਮ ਆ, ਖਾਸ ਕਰਕੇ ਅਫਰੀਕਾ ਤੇ ਏਸ਼ੀਆ 'ਚ। ਨੀਲੀਆਂ ਅੱਖਾਂ ਉੱਤਰੀ ਤੇ ਪੂਰਬੀ ਯੂਰਪ 'ਚ ਜ਼ਿਆਦਾ ਪਾਈਆਂ ਜਾਂਦੀਆਂ ਨੇ, ਜਦਕਿ ਹਰਾ ਰੰਗ ਸਭ ਤੋਂ ਦੁਰਲੱਭ ਆ, ਜੋ ਦੁਨੀਆ ਦੀ ਲਗਭਗ 2% ਆਬਾਦੀ 'ਚ ਹੀ ਪਾਇਆ ਜਾਂਦਾ। ਹੇਜਲ ਰੰਗ ਦੀਆਂ ਅੱਖਾਂ ਹੋਰ ਵੀ ਜਟਿਲ ਹੁੰਦੀਆਂ ਨੇ, ਜੋ ਰੌਸ਼ਨੀ ਮੁਤਾਬਕ ਕਦੇ ਹਰੀਆਂ ਤੇ ਕਦੇ ਭੂਰੇ ਰੰਗ ਦੀਆਂ ਦਿਖਾਈ ਦਿੰਦੀਆਂ ਨੇ। ਅੱਖਾਂ ਦਾ ਰੰਗ ਆਇਰਿਸ ਪੁਤਲੀ ਦੇ ਆਲੇ ਦੁਆਲੇ ਰੰਗਦਾਰ ਘੇਰਾ 'ਚ ਮੌਜੂਦ ਮੈਲੇਨਿਨ ਪਿਗਮੈਂਟ ਨਾਲ ਤੈਅ ਹੁੰਦਾ। ਭੂਰੀਆਂ ਅੱਖਾਂ ਯਾਨੀ ਕਿ ਮੈਲੇਨਿਨ ਵੱਧ ਮਾਤਰਾ 'ਚ ਹੁੰਦਾ ਤੇ ਨੀਲੀਆਂ ਅੱਖਾਂ ਮੈਲੇਨਿਨ ਘੱਟ ਹੁੰਦਾ। ਇਹਨਾਂ ਦਾ ਰੰਗ ਪਿਗਮੈਂਟ ਕਾਰਨ ਨਹੀਂ, ਸਗੋਂ ਆਇਰਿਸ ਯਾਨੀ ਕਿ ਪੁਤਲੀਆਂ ਦੇ ਅੰਦਰ ਰੌਸ਼ਨੀ ਦੇ ਵਿਖਰਨ ਨਾਲ ਆਉਂਦਾ। ਹਰੀਆਂ ਅੱਖਾਂ, ਅੱਖਾਂ ਦੇ ਹਰੇ ਹੋਣ ਦਾ ਕਾਰਨ ਮੈਲੇਨਿਨ ਦੀ ਮੱਧ ਮਾਤਰਾ ਤੇ ਰੌਸ਼ਨੀ ਦੇ ਵਿਖਰਾਵ ਨੂੰ ਮੰਨਿਆ ਜਾਂਦਾ। ਹੇਜਲ ਅੱਖਾਂ, ਆਇਰਿਸ ਪੁਤਲੀ 'ਚ ਮੈਲੇਨਿਨ ਅਸਮਾਨ ਤਰੀਕੇ ਨਾਲ ਫੈਲਿਆ ਹੁੰਦਾ, ਜਿਸ ਨਾਲ ਰੰਗਾਂ ਦਾ ਮੋਜ਼ੈਕ ਛੋਟੇ-ਛੋਟੇ ਟੁਕੜਿਆਂ ਤੋਂ ਬਣੀ ਚੀਜ਼ ਬਣਾਉਂਦਾ। ਇਹ ਰੰਗ ਆਲੇ ਦੁਆਲੇ ਦੀ ਰੌਸ਼ਨੀ ਅਨੁਸਾਰ ਬਦਲ ਸਕਦਾ। ਲੰਮੇ ਸਮੇਂ ਤੱਕ ਮੰਨਿਆ ਜਾਂਦਾ ਸੀ ਕਿ ਅੱਖਾਂ ਦਾ ਰੰਗ ਸਿਰਫ ਇੱਕ ਸਧਾਰਨ ਜੈਨੇਟਿਕ ਨਿਯਮ ਨਾਲ ਤੈਅ ਹੁੰਦਾ। ਇਸ ਦਾ ਮਤਲਬ ਆ ਕਿ ਭੂਰੀਆਂ ਅੱਖਾਂ ਦਾ ਜੀਨ ਨੀਲੀਆਂ ਅੱਖਾਂ ਦੇ ਜੀਨ ਤੇ ਹਾਵੀ ਹੁੰਦਾ। ਪਰ ਹੁਣ ਵਿਗਿਆਨੀਆਂ ਨੇ ਇਹ ਸਾਬਿਤ ਕੀਤਾ, ਇਹ ਕਾਫੀ ਜਟਿਲ ਪ੍ਰਕਿਰਿਆ। ਕੋਈ ਯੂਰਪੀ ਬੱਚੇ ਨੀਲੀਆਂ ਜਾਂ ਸਲੇਟੀ ਅੱਖਾਂ ਨਾਲ ਜਨਮ ਲੈਂਦੇ ਨੇ, ਕਿਉਂਕਿ ਸ਼ੁਰੂਆਤ 'ਚ ਮੈਲੇਨਿਨ ਘੱਟ ਹੁੰਦਾ। ਸਮੇਂ ਨਾਲ ਇਹ ਰੰਗ ਭੂਰਾ ਜਾਂ ਹਰਾ ਹੋ ਸਕਦਾ। ਬਾਲਗ ਅਵਸਥਾ 'ਚ ਰੰਗ ਕਾਫੀ ਹੱਦ ਤੱਕ ਸਥਿਰ ਹੋ ਜਾਂਦਾ, ਪਰ ਰੌਸ਼ਨੀ, ਕੱਪੜਿਆਂ ਜਾਂ ਪੁਤਲੀ ਦੇ ਆਕਾਰ ਦੇ ਆਧਾਰ ਤੇ ਦਿੱਖ ਵਿੱਚ ਮਾਮੂਲੀ ਬਦਲਾਅ ਆਮ ਆ ਤੇ ਫੈਲਾਵ ਨਾਲ ਛੋਟੇ-ਮੋਟੇ ਬਦਲਾਅ ਦਿਖਦੇ ਨੇ। ਉਦਾਹਰਨ ਦੇ ਵਜੋਂ ਨੀਲੀਆਂ ਸਲੇਟੀ ਅੱਖਾਂ ਬਹੁਤ ਨੀਲੀਆਂ, ਬਹੁਤ ਸਲੇਟੀ ਜਾਂ ਥੋੜ੍ਹੀਆਂ ਹਰੀਆਂ ਵੀ ਦਿਖਾਈ ਦੇ ਸਕਦੀਆਂ ਨੇ, ਜੋ ਕਿ ਆਲੇ ਦੁਆਲੇ ਰੌਸ਼ਨੀ ਦੇ ਆਧਾਰ ਤੇ ਨੇ ਤੇ ਵਧੇਰੇ ਸਥਾਈ ਤਬਦੀਲੀਆਂ ਬਹੁਤ ਘੱਟ ਹੁੰਦੀਆਂ ਨੇ, ਪਰ ਉਮਰ ਵਧਣ ਦੇ ਨਾਲ ਕੁਝ ਡਾਕਟਰੀ ਸਥਿਤੀਆਂ ਦੇ ਨਾਲ ਹੋ ਸਕਦੀਆਂ ਨੇ ਜੋ ਆਇਰਿਸ ਜਾਂ ਮੈਲੇਨਿਨ ਨੂੰ ਪ੍ਰਭਾਵਿਤ ਕਰਦੀਆਂ ਨੇ। ਕੁਝ ਲੋਕਾਂ 'ਚ ਦੋਵੇਂ ਅੱਖਾਂ ਦੇ ਰੰਗ ਵੱਖਰੇ ਹੁੰਦੇ ਨੇ ਜਾਂ ਇੱਕੋ ਅੱਖ 'ਚ ਦੋ ਰੰਗ ਦਿਖਦੇ ਨੇ। ਇਹ ਜਨਮਜਾਤ ਵੀ ਹੋ ਸਕਦਾ ਜਾਂ ਸੱਟ ਜਾਂ ਕੁਝ ਬਿਮਾਰੀਆਂ ਦੇ ਕਾਰਨ ਵੀ। ਹਾਲੀਵੁੱਡ ਅਭਿਨੇਤਰੀਆਂ ਕੇਟ ਬੋਸਵਰਥ ਤੇ ਮੀਲਾ ਕੁਨਿਸ ਦੇ ਪ੍ਰਸਿੱਧ ਉਦਾਹਰਨਾਂ ਤੇ ਅੱਖਾਂ ਦਾ ਰੰਗ ਸਿਰਫ ਜੈਨੇਟਿਕਸ ਅਤੇ ਭੌਤਿਕ ਵਿਗਿਆਨ ਦਾ ਸੁਮੇਲ ਨਹੀਂ, ਇਹ ਇਸ ਗੱਲ ਦੀ ਯਾਦ ਦਿਵਾਉਂਦਾ ਕਿ ਜੀਵ ਵਿਗਿਆਨ ਤੇ ਸੁੰਦਰਤਾ ਕਿੰਨੀ ਨੇੜਿਓਂ ਜੁੜੀਆਂ ਹੋਈਆਂ ਨੇ। ਅੱਖਾਂ ਸਾਨੂੰ ਸਿਰਫ ਦੁਨੀਆ ਹੀ ਨਹੀਂ ਦਿਖਾਉਂਦੀਆਂ, ਸਗੋਂ ਉਹ ਸਾਨੂੰ ਇੱਕ ਦੂਜੇ ਨਾਲ ਵੀ ਜੋੜਦੀਆਂ ਨੇ। ਭਾਵੇਂ ਉਹ ਨੀਲੇ, ਹਰੇ, ਭੂਰੇ ਜਾਂ ਇਹਨਾਂ ਰੰਗਾਂ ਦਾ ਇੱਕ ਅਜੀਬ ਸੁਮੇਲ ਹੋਵੇ, ਹਰੇਕ ਅੱਖ ਇੱਕ ਕਹਾਣੀ ਦੱਸਦੀ ਆ। ਇਹ ਕਹਾਣੀ ਜੋ ਸਾਡੇ ਵੰਸ਼, ਸ਼ਖਸੀਅਤ ਤੇ ਮਨੁੱਖ ਹੋਣ ਦੀ ਡੂੰਘੀ ਸੁੰਦਰਤਾ ਨੂੰ ਦਰਸਾਉਂਦੀ ਆ।